ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਮੇਰਾ ਨਾਮ ਪਿਊਸ਼ ਹੈ ਅਤੇ ਮੈਂ 2 ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਡਣੀ ਅਤੇ ਮੈਂ ਛੱਤੀਸਗੜ੍ਹ ਰਾਏਪੁਰ ਖੇਡਣ ਗਿਆ ਸੀ ਅਤੇ ਉਹ 'ਚੋਂ ਗੋਲਡ ਮੈਡਲ ਹਾਸਿਲ ਕੀਤਾ ਅਤੇ ਮੇਰੇ ਪਿਤਾ ਜੀ ਸਵੇਰੇ ਅਖ਼ਬਾਰ ਵੰਡਣ ਜਾਂਦੇ ਆ ਸਵੇਰੇ 4 ਵਜੇ ਅਤੇ ਬਹੁਤ ਮਿਹਨਤ ਕਰਦੇ ਅਤੇ ਮੈਂ।
ਤਰਸੇਮ ਲਾਲ ਹੈ। ਮੈਂ ਚਾਹੁੰਦਾ ਕਿ ਬੱਚਾ ਜਿਹੜਾ ਨਾ ਵਾ ਉਹ ਅੱਗੇ ਵਧੇ ਅਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਅਤੇ ਆਪਣੇ ਮੁਕਾਮ 'ਤੇ ਮਤਲਬ ਕਿ ਪਹੁੰਚਣਾ ਚਾਹੀਦਾ ਇਹਨੂੰ। ਬਾਕੀ ਇਹ ਕਿ ਮਤਲਬ ਸਰਕਾਰ ਵੱਲੋਂ ਵੀ ਮਦਦ ਮਿਲਣੀ ਚਾਹੀਦੀ ਹੈ, ਕਿਉਂ ਮਤਲਬ ਕਿ ਹਾਲਾਤ ਹੀ ਇੱਦਾਂ ਦੇ ਆ ਕਿ ਜਿਹੜੇ ਅੱਗੇ ਵਧਣ ਯੋਗ ਨਹੀਂ ਹੈ। ਠੀਕ ਹੈ ਨਾ? ਇਹ ਹੁਣ ਸਰਕਾਰ ਮਦਦ ਕਰੇਗੀ, ਜਿਉਂ ਜਿਉਂ ਮਦਦ ਕਰੇਗੀ, ਜਿਉਂ ਜਿਉਂ ਫਿਰ ਅੱਗੇ ਵਧਦਾ ਜਾਏਗਾ। ਹਾਂਜੀ, ਅਤੇ ਸਾਨੂੰ ਇਹੋ ਹੀ ਬੇਨਤੀ ਇਹੋ ਹੀ ਹੈ ਕਿ ਇਹਦੇ ਵੱਲ ਵੀ ਜ਼ਿਆਦਾ ਖਿਆਲ ਰੱਖਿਆ ਜਾਏ। ਹੁਣ ਮਿਹਨਤ ਬਹੁਤ ਜ਼ਿਆਦਾ ਕਰਨੀ ਪਈ ਇਹਨੂੰ। ਹੁਣ ਅਸੀਂ ਮਤਲਬ ਕਿ ਅਸੀਂ ਇਹਦੀ ਮਦਦ ਹਰ ਵੇਲੇ 24 ਘੰਟੇ ਮਦਦ ਕਰਦੇ ਰਹਿੰਦੇ, ਕੋਈ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਅਸੀਂ। ਫਿਰ ਤਾਂ ਮਿਹਨਤ ਕਰਨੀ ਪੈਂਦੀ ਥੋੜ੍ਹੇ ਬਹੁਤੇ। ਫਿਰ 4 ਵਜੇ ਉੱਠ ਕੇ ਜਾਣਾ, 5 ਵਜੇ ਜਾਣਾ, ਫਿਰ ਅਖ਼ਬਾਰ ਵੰਡ ਕੇ ਆਉਣਾ, ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ, ਨਹੀਂ ਮਿਲਿਆ ਤਾਂ ਫਿਰ ਘਰ ਹੀ ਕੀ ਕਰਨਾ ਫਿਰ। ਹੁਣ ਸਾਨੂੰ ਫਿਰ ਮਤਲਬ ਕਿ ਫਾਦਰ ਸਾਹਿਬ ਹੋਣ ਕਰਕੇ ਫਿਰ ਸਾਨੂੰ ਮਦਦ ਕਰਨੀ ਪੈਂਦੀ ਹੈ ਕਰਨੀ। ਹਾਂਜੀ, ਹੋਣਾ ਵੀ ਚਾਹੀਦਾ ਜੀ, ਦੇਣਾ ਚਾਹੀਦਾ ਕਿ ਇਹਨੂੰ। ਇਹ ਗੱਲ ਕਿ ਹੁਣ ਇਹਦੇ ਪਿੱਛੇ ਬੈਕ ਹੋਣੀ ਚਾਹੀਦੀ ਹੈ।
ਬੈਕ, ਸਰਕਾਰ ਵੱਲੋਂ ਸਪੋਰਟ ਮਿਲਣੀ ਚਾਹੀਦੀ।
ਸਪੋਰਟ ਮਿਲਣੀ ਚਾਹੀਦੀ ਹੈ, ਫਿਰ ਬੱਚਾ ਫਿਰ ਅੱਗੇ ਜਾ ਸਕਦਾ ਹੈ।
ਮੇਰਾ ਨਾਮ ਪਿਊਸ਼ ਹੈ ਅਤੇ ਮੈਂ 2 ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਡਣੀ ਅਤੇ ਮੈਂ ਛੱਤੀਸਗੜ੍ਹ ਰਾਏਪੁਰ ਖੇਡਣ ਗਿਆ ਸੀ ਅਤੇ ਉਹ 'ਚੋਂ ਗੋਲਡ ਮੈਡਲ ਹਾਸਿਲ ਕੀਤਾ ਅਤੇ ਮੇਰੇ ਪਿਤਾ ਜੀ ਸਵੇਰੇ ਅਖ਼ਬਾਰ ਵੰਡਣ ਜਾਂਦੇ ਆ ਸਵੇਰੇ 4 ਵਜੇ ਅਤੇ ਬਹੁਤ ਮਿਹਨਤ ਕਰਦੇ ਅਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ।
ਅੱਗੋਂ ਕਿੱਥੇ ਜਾਣਾ ਚਾਹੁੰਦੇ ਹੋ? ਕਿਹੜੀ ਗੇਮ ਕਿੱਥੇ ਕਿੱਥੇ ਖੇਡਣਾ ਚਾਹੁੰਦੇ ਹੋ ਔਰ ਨੌਕਰੀ ਕਿਸ ਤਰ੍ਹਾਂ ਦੀ ਚਾਹੁੰਦੇ ਹੋ?
ਮੈਂ ਓਲੰਪਿਕ ਖੇਡਣਾ ਚਾਹੁੰਦਾ ਵਾਂ ਅਤੇ ਨੌਕਰੀ ਵੀ ਪੁਲਿਸ ਜਾਂ ਆਰਮੀ ਵਿੱਚ ਮੈਂ ਜੁਆਇਨ ਹੋਣਾ ਚਾਹੁੰਦਾ।
ਔਰ ਮੇਰਾ ਬੇਟਾ ਇਸ ਵਾਰ ਛੱਤੀਸਗੜ੍ਹ ਰਾਏਪੁਰ ਤੋਂ ਜਿੱਤ ਕੇ ਆਇਆ ਗੋਲਡ ਮੈਡਲ ਔਰ ਬਹੁਤ ਖੁਸ਼ੀ ਹੈ। ਸਿਰਫ ਮੈਨੂੰ ਨਹੀਂ, ਜੋ ਵੀ ਇਹਨਾਂ ਨਾਲ ਰਿਲੇਟਿਵ ਆ, ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ, ਸਾਰੇ ਹੀ ਬਹੁਤ ਖੁਸ਼ੀ ਨੇ। ਸਾਨੂੰ ਬਹੁਤ ਜ਼ਿਆਦਾ ਕਾਲਸ ਆ ਰਹੀਆਂ ਮੁਬਾਰਕਬਾਦ ਦੀਆਂ। ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ। ਤੇ ਘਰ ਦੇ ਹਾਲਾਤ ਤੇ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜ੍ਹਾ ਕਹੀਏ ਕਿ ਉਹ ਤੋਂ ਵੀ ਨੀਚੇ ਹੀ ਆ, ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ, ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ, ਫਿਰ ਬਾਕੀ ਟਾਈਮ 'ਚੋਂ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ।
ਔਰ ਥੋੜ੍ਹਾ ਬਹੁਤ ਮਦਰ ਇਨ ਲੋ, ਫਾਦਰ ਇਨ ਲੋ ਥੋੜ੍ਹੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ। ਔਰ ਬਸ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਘਰ ਦੇ ਹਾਲਾਤ। ਮੈਂ ਇਹਨਾਂ ਨੂੰ ਉਹ ਜੋ ਇਹਨਾਂ ਦੇ ਪਾਪਾ ਦਾ ਡਰੀਮ ਆ ਵੀ ਇਹ ਓਲੰਪਿਕ ਖੇਲਣ, ਓਲੰਪਿਕ ਖੇਲਣ, ਆਪਣੇ ਦੇਸ਼ ਦਾ ਨਾਮ ਉੱਚਾ ਕਰਨ, ਆਪਣੇ ਜੋ ਜਿੱਥੋਂ ਇਹ ਸਿੱਖਦੇ ਪਏ ਨੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਏ, ਉਹ ਸਕੂਲ ਦਾ, ਉਹਨਾਂ ਗੁਰੂਆਂ ਦਾ, ਕਿਉਂਕਿ ਜਿਸ ਤਰ੍ਹਾਂ ਜਦੋਂ ਸਾਨੂੰ ਗੁਰੂ ਨਹੀਂ ਨਾ ਅੱਛੇ ਜਦ ਤੱਕ ਸਾਨੂੰ ਮਿਲਦੇ, ਉਦੋਂ ਤੱਕ ਸਾਡੇ ਬੱਚੇ ਕੁਛ ਵੀ ਨਹੀਂ ਕਰ ਸਕਦੇ। ਅਸੀਂ ਸਭ ਤੋਂ ਪਹਿਲਾਂ ਧੰਨਵਾਦ ਤੇ ਉਹਨਾਂ ਗੁਰੂਆਂ ਦਾ ਕਰਨੇ ਆ। ਸਰ ਜੋ ਵੀ ਹੈ ਨੇ ਆਪਣੇ, ਕਿਹੜੇ ਨਾਮ ਉਹਨਾਂ ਦਾ? ਅਮਰਜੀਤ ਸਰ, ਸ਼ਾਸਤਰੀ ਸਰ ਔਰ ਰਵੀ ਸਰ ਔਰ ਆਪਣਾ ਅਤੁਲ ਸਰ, ਲਕਸ਼ੇ ਸਰ। ਸਰ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਸਪੋਰਟ ਕਰਦੇ ਨੇ ਫਾਈਨੈਂਸ਼ਲੀ ਤੌਰ 'ਤੇ ਵੀ, ਕਿਟਸ ਵਗੈਰਾ ਦੇ ਤੌਰ 'ਤੇ ਵੀ, ਹਰ ਇੱਕ ਤਰ੍ਹਾਂ ਦੀ ਜੋ ਵੀ ਅਸੀਂ ਆਪਣੇ ਕੋਈ ਚੀਜ਼ ਨਹੀਂ ਲੈ ਕੇ ਦੇ ਸਕਦੇ ਸਰ, ਉਹ ਸਾਨੂੰ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਆ। ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।